ਇਹ ਉਹ ਡੀਐਸਪੀ ਆ ਜਿਹੜਾ Tajinder Bagga ਨੂੰ ਕੱਲ ਅਰੈਸਟ ਕਰਨ ਆਇਆ ਸੀ। ਪਹਿਲਾਂ ਇਹ ਕੁਲਜਿੰਦਰ ਸਿੰਘ ਸੀ, ਹੁਣ ਇਹ ਕੇ ਐਸ ਸੰਧੂ ਬਣ ਗਿਆ। ਕਿਉਂ ਬਣ ਗਿਆ ਕੁਲਜਿੰਦਰ ਸਿੰਘ ਤੋਂ ਕੇ ਐਸ ਸੰਧੂ? ਕਿਉਂਕਿ ਇਹ ਉਹੀ ਡੀਐਸਪੀ ਆ ਜਿਸ ਨੂੰ ਸਰਬਜੀਤ ਸਿੰਘ, ਜੋ ਸਭ ਤੋਂ ਵੱਡਾ ਡਰੱਗ ਲਾਰਡ ਆ, ਜੋ ਅੱਜ ਕੱਲ ਪੰਜਾਬ ਪੁਲਿਸ ਦੀ ਗ੍ਰਿਫਤ ਅੰਦਰ ਆ, ਜਦੋਂ ਚੱਤੋਪਾਧਿਆ ਦੀ ਮੀਟਿੰਗ ਦੀ ਆਡੀਓ ਰਿਲੀਜ਼ ਹੋਈ, ਜਿਸ ਡੀਐਸਪੀ ਨੂੰ ਲਵਾਉਣ ਦੀਆਂ ਗੱਲਾਂ ਹੋ ਰਹੀਆਂ ਸੀ, ਉਹ ਇਹੀ ਡੀਐਸਪੀ ਜਿਹਨੂੰ ਕਿਹਾ ਜਾ ਰਿਹਾ ਸੀ ਕਿ ਇਹ ਕੁਲਜਿੰਦਰ ਅਰੈਸਟ ਕਰਕੇ ਲੈ ਕੇ ਆਊਗਾ ਔਰ ਆਰਡੀਐਕਸ ਆਊਗਾ ਔਰ ਮੋਦੀ ਦਾ ਅੱਖਾਂ ਖੁੱਲ ਜਾਣਗੀਆਂ। ਦੇਸ਼ ਧਰੋਹੀ, ਆਤੰਕੀਆਂ ਦਾ ਸਾਥ ਦੇਣ ਵਾਲਾ ਡਰੱਗ ਲਾਰਡ ਇਹ ਕੁਲਜਿੰਦਰ ਸਿੰਘ ਜੀ ਨੇ ਆਪਣਾ ਨਾਮ ਬਦਲ ਲਿਆ। ਨਾਮ ਬਦਲਣ ਦੇ ਨਾਲ ਤੁਹਾਡਾ ਪਿਛੋਕੜ ਨਹੀਂ ਬਦਲ ਜਾਂਦਾ। ਤੁਸੀਂ ਉਹੀ ਰਸਤਾ ਅਡਾਪਟ ਕਰ ਰਹੇ ਜੋ ਮੈਂ ਬਾਰ-ਬਾਰ ਕਹਿ ਰਿਹਾ ਸੀ ਉੱਨੀ ਸੌ ਅੱਸੀ ਵਾਲਾ। ਤੁਸੀਂ ਪੁਲਿਸ ਨੂੰ ਲਿਆ ਕੇ ਐਨਕਾਊਂਟਰ ਕਰਾਉਣੇ ਆ, ਬੰਦੇ ਮਰਵਾਉਣੇ ਆ ਔਰ ਆਰਡੀਐਕਸ ਕੱਲ ਪਕੜਿਆ ਗਿਆ। ਅਰਵਿੰਦ ਕੇਜਰੀਵਾਲ ਜਵਾਬ ਦੇਵੇ, ਭਗਵੰਤ ਮਾਨ ਜੀ, ਜੇ ਮੈਂ ਗਲਤ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ ਕਿ ਕੁਲਜਿੰਦਰ ਸਿੰਘ ਉਹੀ ਕੇ ਐਸ ਸੰਧੂ ਨਹੀਂ।
Tajinder Pal Bagga ਨੂੰ ਗ੍ਰਿਫਤਾਰ ਕਰਨ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ bjp ਲੀਡਰ ਮਨਜਿੰਦਰ ਸਿੰਘ ਸਿਰਸਾ ਨੇ ਵੱਡੇ ਖੁਲਾਸੇ ਕੀਤੇ ਨੇ। ਮਨਜਿੰਦਰ ਸਿੰਘ ਸਿਰਸਾ ਨੇ Tajinder Bagga ਨੂੰ ਗ੍ਰਿਫਤਾਰ ਕਰਨ ਵਾਲੇ ਡੀਐਸਪੀ ਤੇ ਵੱਡੇ ਇਲਜ਼ਾਮ ਲਗਾਏ ਨੇ। ਸਿਰਸਾ ਨੇ ਆਖਿਆ ਕਿ Tajinder Pal Bagga ਨੂੰ ਗ੍ਰਿਫਤਾਰ ਕਰਨ ਵਾਲੇ ਡੀਐਸਪੀ ਦੇ ਡਰੱਗ ਮਾਫੀਆ ਦੇ ਨਾਲ ਸਬੰਧ ਨੇ। ਸੋ ਦੱਸ ਦਈਏ ਕਿ Tajinder Pal Bagga ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਖਿਲਾਫ ਸੋਸ਼ਲ ਮੀਡੀਆ ਤੇ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਬੱਗਾ ਦੇ ਖਿਲਾਫ ਮੋਹਾਲੀ ਥਾਣੇ 'ਚ ਮਾਮਲਾ ਦਰਜ ਕੀਤਾ ਗਿਆ ਸੀ। ਦਿੱਲੀ ਤੋਂ ਦਵਿੰਦਰ ਸਿੰਘ ਦੀ report, D five channel Punjabi.
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ, ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਛੇ ਵਜੇ D five channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ dot com.
D five Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।